ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਏਬੀਪੀ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੀ ਧਰਤੀ ਦਾ ਇਹ ਸਾਡਾ ਸਫ਼ਰ ਅੱਜ ਵੀ ਜਾਰੀ ਹੈ। ਬੀਤੇ ਦਿਨ ਅਸੀਂ ਦਰਸ਼ਨ ਕੀਤੇ ਉਹਨਾਂ ਇਤਿਹਾਸਿਕ ਥਾਵਾਂ ਦੇ ਜੋ ਗਵਾਹ ਬਣੀਆਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਦਾ। ਸਿੱਖ ਇਤਿਹਾਸ ਦਾ ਸਾਡਾ ਇਹ ਸਫ਼ਰ ਅੱਜ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਾਰੀ ਰਹੇਗਾ। ਅਸੀਂ ਦਰਸ਼ਨ ਕਰਾਂਗੇ ਉਹਨਾਂ ਇਤਿਹਾਸਿਕ ਥਾਵਾਂ ਦੇ ਜੋ ਸਿੱਖ ਇਤਿਹਾਸ ਦਾ ਨਾਯਾਬ ਹਿੱਸਾ ਨੇ।
ਸੇ ਅਸਥਲ ਸੋਇਨ ਚੁਬਾਰੇ, ਜਿਤੈ ਨਾਮ ਜਪੀਐ ਪ੍ਰਭ ਪਿਆਰੇ। ਸੇ ਅਸਥਲ ਸੋਇਨ ਚੁਬਾਰੇ, ਜਿਤੈ ਨਾਮ ਨਾ ਜਪੀਐ ਮੇਰੇ ਗੋਇੰਦਾ।
ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਦਸਮ ਪਿਤਾ ਦੇ ਛੋਟੇ ਲਾਲਾਂ ਦੀ ਸ਼ਹਾਦਤ ਦੇ ਇਤਿਹਾਸ ਨਾਲ ਮੋਤੀ ਰਾਮ ਮਹਿਰਾ ਜੀ ਦਾ ਇਤਿਹਾਸ ਵੀ ਜੁੜਿਆ ਹੋਇਆ ਹੈ। ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਰੱਖਿਆ ਗਿਆ ਸੀ, ਤਾਂ ਮੋਤੀ ਰਾਮ ਮਹਿਰਾ ਜੀ ਨੇ ਮੁਗਲ ਹਕੂਮਤ ਤੋਂ ਚੋਰੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਪਿਲਾਇਆ ਸੀ। ਆਓ ਦਰਸ਼ਨ ਕਰਨ ਚੱਲੀਏ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਉਸਾਰੇ ਗਏ ਗੁਰਦੁਆਰਾ ਸਾਹਿਬ ਦੇ।
ਹਰ ਰੁੱਖੀ ਰੋਟੀ ਖਾਏ ਸਮਾਲੇ, ਹਰ ਰੁੱਖੀ ਰੋਟੀ ਖਾਏ ਸਮਾਲੇ, ਹਰ ਅੰਤਰ ਬਾਹਰ ਨਦਰ ਨਿਹਾਲੇ।
ਜਦੋਂ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਹੋਇਆ ਸੀ, ਤਾਂ ਮਾਤਾ ਜੀ ਨੇ ਸ਼ਾਹੀ ਲੰਗਰ ਤੇ ਦੀਵਾਨ ਸੁੱਚਾ ਨੰਦ ਦੇ ਘਰ ਦੇ ਖਾਣੇ ਤੋਂ ਇਨਕਾਰ ਕਰ ਦਿੱਤਾ ਸੀ। ਪੋਹ ਦੇ ਮਹੀਨੇ ਦੀ ਕੜਕਦੀ ਠੰਡ ਵਿੱਚ ਠੰਡੇ ਬੁਰਜ ਵਿੱਚ ਭੁੱਖਣ ਭਾਣੇ ਮਾਤਾ ਜੀ ਸਮੇਤ ਵਾਹਿਗੁਰੂ ਦਾ ਜਾਪ ਕਰ ਰਹੇ ਦੋਵੇਂ ਲਾਲ ਮੋਤੀ ਰਾਮ ਤੋਂ ਬਰਦਾਸ਼ਤ ਨਾ ਹੋਈ। ਘਰਵਾਲੀ ਨਾਲ ਸਲਾਹ ਕਰਕੇ ਮੋਤੀ ਰਾਮ ਜੀ ਨੇ ਘਰੋਂ ਦੁੱਧ ਦਾ ਗੜਵਾ, ਕੋਰੇ ਭਾਂਡੇ ਵਿੱਚ ਜਲ ਤੇ ਪਹਿਰੇਦਾਰਾਂ ਨੂੰ ਰਿਸ਼ਵਤ ਦੇਣ ਲਈ ਘਰਵਾਲੀ ਦੇ ਚਾਂਦੀ ਦੇ ਗਹਿਣੇ ਲੈ ਲਏ ਤੇ ਠੰਡੇ ਬੁਰਜ ਵਿੱਚ ਜਾ ਪੁੱਜਾ, ਜਿੱਥੇ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਨੂੰ ਸਮੁੰਦਰ ਯਾਨੀ ਦੁੱਧ ਛਕਾਇਆ। ਇਹ ਸੇਵਾ ਮੋਤੀ ਰਾਮ ਮਹਿਰਾ ਨੇ ਲਗਾਤਾਰ ਤਿੰਨ ਦਿਨ ਤੱਕ ਕੀਤੀ।
ਧੰਨ ਧੰਨ ਸੋ ਗੁਰ।
ਇਸ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਇਤਿਹਾਸਿਕ ਗਿਲਾਸਾਂ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਨੂੰ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ ਸੀ। ਸ਼ੀਸ਼ੇ ਵਿੱਚ ਪੂਰੀ ਤਰ੍ਹਾਂ ਨਾਲ ਸੰਭਾਲ ਕੇ ਰੱਖੇ ਗਏ ਨੇ ਉਹ ਇਤਿਹਾਸਿਕ ਗਿਲਾਸ ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੇ ਦੁੱਧ ਪੀਤਾ ਸੀ। ਤੁਸੀਂ ਬਿਲਕੁਲ ਪ੍ਰਤੱਖ ਦਰਸ਼ਨ ਕਰ ਸਕਦੇ ਹੋ ਉਹਨਾਂ ਗਿਲਾਸਾਂ ਦੇ। ਸਮਾਂ ਪੈਣ ਦੇ ਨਾਲ ਭਾਵੇਂ ਇਹ ਗਿਲਾਸ ਥੋੜੇ ਤਿੜਕ ਚੁੱਕੇ ਨੇ, ਪਰ ਇਹ ਗਿਲਾਸ ਗਵਾਹ ਨੇ ਉਸ ਇਤਿਹਾਸਿਕ ਯਾਦ ਦੇ। ਉੱਪਰ ਅਸੀਂ ਦੇਖ ਸਕਦੇ ਹਾਂ ਇੱਕ ਤਸਵੀਰ ਹੈ ਜਿਨ੍ਹਾਂ ਦੇ ਵਿੱਚ ਮੋਤੀ ਰਾਮ ਮਹਿਰਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾ ਰਹੇ ਨੇ ਤੇ ਉਹਨਾਂ ਨੇ ਲਗਾਤਾਰ ਤਿੰਨ ਦਿਨ ਤੱਕ ਠੰਡੇ ਬੁਰਜ ਵਿੱਚ ਕੈਦ ਛੋਟੇ ਲਾਲਾਂ ਤੇ ਮਾਤਾ ਗੁਜਰੀ ਜੀ ਨੂੰ ਦੁੱਧ ਪਿਲਾਉਣ ਦੀ ਸੇਵਾ ਕੀਤੀ ਸੀ।
ਧੰਨ ਧੰਨ ਸੋ ਗੁਰ ਸਿੱਖ ਕਹੀਐ।
हम कश्मीर से आए, दरगाह यहाँ ठहरे दरगाह में, तो यहाँ मुझे बहुत अच्छा लगा कि सामने दरगाह भी है, आपका गुरुद्वार साहब भी हैं और यहाँ के लोग ख़ास तौर पर कश्मीरियों की तरह मेहमान नवाज़ हैं। यहाँ की औरतें, यहाँ की लड़कियाँ पर्दे में रहते हैं, जैसे आप ठहरे हो, अपने बाल अपने बदन को ढक कर रहते हो। ये मुझे बहुत अच्छा लगा क्योंकि आपने अपना कल्चर को हमेशा के लिए कायम रखा है। यहाँ जहाँ भी मैं गई हूँ, थोड़ी बहुत घूमे हैं, यहाँ मैंने देखा कि आपने अपना पंजाबी कल्चर महफूज रखा है।
जिस गुरुद्वारा साहिब में हम बैठे हैं उस गुरुद्वारा साहिब का इतिहास क्या है, क्या आप कुछ जानते हैं इस बारे में?
आ, मैं कुछ नहीं जानती, ना कभी पढ़ा है, आ, बहुत कुछ पढ़ा है कि अल्लाह ताला एक ही है, दूसरा कोई नहीं है, सिर्फ एक अल्लाह है। जैसे आपके गुरु नानक साहब ने बताया है कि अल्लाह एक ही है। तो यहाँ आके मैंने सुना है कि कोई ज़ालिम बादशाह गुजरा है जिसने बच्चों को दूध तक बंद किया है, चीरा है। कोई भी हो, किसी भी रिलीजन से ताल्लुक़ रखता हो, ज़ालिम को एक ना एक दिन फ़ना होना ही है। जुल्म कभी रहता नहीं और ना जुल्म करना चाहिए, क्योंकि हम सब अल्लाह ताला के बंदे हैं और लौट को लौट कर हमें उसी के पास जाना है। हम क्यों इस दुनिया में जुल्म करें, क्यों अपने आप को जहन्नुम की तरह धकेलें। मज़हब यही नहीं सिखाता है कि कोई रास्ते में चले उसको धक्का दो, ऐसे कोई आपके साथ हमसाया हो उसके साथ जुल्म करो, ये कोई मज़हब नहीं सिखाता है। जो हमें अपना अपना मज़हब दीन इस्लाम सिखाता है, जैसे मैं मुसलमान हूँ, हमारा मज़हब सिखाता है कि इंसान एक है, किसी हर एक के साथ भलाई करो।
ਜੀ ਬਿਲਕੁਲ, ਪਰਮਾਤਮਾ ਦੇ ਚਾਹੇ ਕਿੰਨੇ ਵੀ ਨਾਮ ਹੋਣ, ਚਾਹੇ ਅੱਲਾ ਹੋਵੇ, ਰਾਮ ਹੋਵੇ ਜਾਂ ਵਾਹਿਗੁਰੂ, ਪਰਮਾਤਮਾ ਇੱਕ ਹੈ ਤੇ ਪੂਰੀ ਦੁਨੀਆ ਜਿਹੜੀ ਉਸ ਪਰਮਾਤਮਾ ਚੋਂ ਇੱਕ ਜੋਤ ਦੇ ਵਿੱਚੋਂ ਨਿਕਲੀ ਹੈ। ਗੁਰਬਾਣੀ ਵਿੱਚ ਵੀ ਲਿਖਿਆ ਹੈ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਓ।
ਸਮਾਂ ਪਾ ਕੇ ਜਦੋਂ ਮੁਗਲ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੋਤੀ ਰਾਮ ਮਹਿਰਾ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਤਿੰਨ ਦਿਨਾਂ ਤੱਕ ਲਗਾਤਾਰ ਦੁੱਧ ਪਿਲਾਇਆ ਸੀ, ਤਾਂ ਦੁੱਧ ਪਿਲਾਉਣ ਦੇ ਜੁਰਮ ਦੀ ਸਜ਼ਾ ਵਿੱਚ ਮੋਤੀ ਰਾਮ ਮਹਿਰਾ ਨੂੰ ਪਰਿਵਾਰ ਸਮੇਤ ਕੋਹਲੂ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਮੋਤੀ ਰਾਮ ਮਹਿਰਾ ਦੀ ਇਸ ਕੁਰਬਾਨੀ ਬਦਲੇ ਉਸ ਸ਼ਰਧਾਲੂ ਸ਼ਹੀਦ ਦੀ ਯਾਦ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਗਈ ਹੈ। ਮੋਤੀ ਰਾਮ ਮਹਿਰਾ ਦਾ ਨਾਮ ਇਤਿਹਾਸ ਦੇ ਵਿੱਚ ਹਮੇਸ਼ਾ ਅਮਰ ਰਹੇਗਾ। ਤੀਰਥ ਨੇ ਦੋ ਪੰਜਾਬ ਵਿੱਚ ਚਮਕੌਰ ਤੇ ਸਰਹੰਦ, ਕਟਵਾਏ ਜਿੱਥੇ ਬਾਪ ਨੇ ਚਾਰ ਆਪਣੇ ਫਰਜ਼ੰਦ। ਨਿੱਕੀਆਂ ਜਿੰਦਾਂ ਵੇਖੋ ਕਿੱਡੇ ਖੇਲ ਰਚਾਏ, ਦੱਸਦੀ ਕੰਧ ਸਰਹੰਦ ਦੀ ਕਿੰਜ ਸੀਸ ਕਟਾਏ। ਸਰਹੰਦ ਦੀਆਂ ਨੀਹਾਂ ਵਿੱਚ ਨਵੇਂ ਕਾਂਡ ਲਿਖੇ ਗਏ। ਲਾਲਚ ਦੇ ਹਰ ਪੜਾਅ ਨੂੰ ਠੁਕਰਾ ਕੇ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਜਾ ਕੇ ਖੜ੍ਹ ਗਏ। ਕਾਜ਼ੀ ਨੇ ਇੱਕ ਵਾਰ ਫਿਰ ਕੋਸ਼ਿਸ਼ ਕੀਤੀ ਭਰਮਾਉਣ ਦੀ, ਪਰ ਦੋਵੇਂ ਗੱਜ ਕੇ ਬੋਲੇ, ਧਰਮ ਨਾ ਤਜੈ ਹੈ ਕਭੀ ਤੁਰਕ ਨਾ ਬਨੈ ਹੈ। ਜੋਤ ਨਾਲ ਜੋਤਾਂ ਮਿਲ ਗਈਆਂ। ਉਸ ਵੇਲੇ ਧਰਤੀ, ਆਕਾਸ਼, ਹਵਾ, ਪਾਣੀ, ਅੱਗ, ਗੱਲ ਕੀ, ਕੁਦਰਤ ਦੀ ਹਰ ਸ਼ੈ ਠੰਡੇ ਹੌਂਕੇ ਭਰ ਰਹੀ ਸੀ। ਅਨੋਖੇ ਲਾਲਾਂ ਦੀ ਵਿਲੱਖਣ ਸ਼ਹੀਦੀ ਜੁਗਾਂ ਜੁਗਾਂ ਤੱਕ ਅਮਰ ਰਹੇਗੀ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ।
ਕਲਗੀਧਰ ਦੇ ਬੀਰ ਸਪੁੱਤਰ ਸੋਹਣੀ ਖੇਡ।
ਸ਼੍ਰੀ ਫਤਿਹਗੜ੍ਹ ਸਾਹਿਬ ਦੇ ਧਾਰਮਿਕ ਅਸਥਾਨਾਂ ਦੀ ਯਾਤਰਾ ਇਸੇ ਤਰ੍ਹਾਂ ਜਾਰੀ ਰਹੇਗੀ, ਤੁਸੀਂ ਕਿਧਰੇ ਨਹੀਂ ਜਾਣਾ। ਮਿਲਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਵੇਖਾਂਗੇ ਦੀਵਾਨ ਟੋਡਰਮਲ ਦੀ ਇਤਿਹਾਸਿਕ ਜਹਾਜ਼ ਹਵੇਲੀ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿੱਥੇ ਨਿੱਕੀਆਂ ਜਿੰਦਾਂ ਵੱਡਾ ਸਾਕਾ ਦਾ ਇਤਿਹਾਸ ਵਾਪਰਿਆ ਏ, ਉੱਥੇ ਹੀ ਇਹ ਧਰਤੀ ਹਜ਼ਾਰਾਂ ਸਿੰਘਾਂ ਦੇ ਖੂਨ ਨਾਲ ਵੀ ਰੰਗੀ ਗਈ ਸੀ। ਹੋਰ ਕਿਸ ਕਿਸ ਇਤਿਹਾਸ ਦੀ ਗਵਾਹ ਬਣੀ ਇਹ ਧਰਤੀ, ਆਓ ਚੱਲਦੇ ਹਾਂ ਉਸ ਇਤਿਹਾਸ ਵੱਲ।
ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਇ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਇ।
ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ। ਰਾਜ
ਤਿੰਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਪ੍ਰਾਪਤ ਕਰਨ ਤੋਂ ਬਾਅਦ ਮਹਾਨ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਵਿੱਚ ਆ ਕੇ ਹਜ਼ਾਰਾਂ ਘੋੜਸਵਾਰ ਸਿੰਘਾਂ ਦੀ ਵਿਸ਼ਾਲ ਫੌਜ ਤਿਆਰ ਕੀਤੀ। ਸਰਹੰਦ ਤੇ ਤਿੰਨ ਪਾਸਿਆਂ ਤੋਂ ਹਮਲਾ ਕੀਤਾ ਗਿਆ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈਣ ਦੇ ਲਈ ਮੁਰਿੰਡੇ ਵਾਲੇ ਪਾਸੇ ਤੋਂ ਕੀਤੇ ਗਏ ਹਮਲੇ ਵਿੱਚ ਦਮੋਟ ਪਿੰਡ ਤੋਂ ਭਾਈ ਸੁੱਖਾ ਸਿੰਘ ਜੀ ਨੂੰ ਫੌਜ ਦੇ ਫੌਜਦਾਰ ਥਾਪਿਆ ਗਿਆ ਸੀ। ਮੁਗਲਾਂ ਨਾਲ ਯੁੱਧ ਕਰਦੇ ਹੋਏ ਭਾਈ ਸੁੱਖਾ ਸਿੰਘ ਇਸੇ ਅਸਥਾਨ ਤੇ ਸ਼ਹੀਦੀ ਪ੍ਰਾਪਤ ਕਰ ਗਏ ਸਨ। ਉਹਨਾਂ ਦੀ ਸ਼ਹੀਦੀ ਦੀ ਯਾਦ ਦੇ ਵਿੱਚ ਅੱਜ ਇੱਥੇ ਗੁਰਦੁਆਰਾ ਸ਼ਹੀਦੀ ਅਸਥਾਨ ਬਾਬਾ ਸੁੱਖਾ ਸਿੰਘ ਜੀ ਸੁਸ਼ੋਭਿਤ ਹੈ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਨਾਂਦੇੜ ਵਿਖੇ ਜਦੋਂ ਬੈਰਾਗੀ ਮਾਧੋ ਦਾਸ ਨੂੰ ਸਿੰਘ ਸਜਾ ਕੇ, ਬੰਦਾ ਸਿੰਘ ਬਣਾ ਕੇ ਤੇ ਥਾਪੜਾ ਦੇ ਕੇ ਪੰਜਾਬ ਫਤਿਹ ਕਰਨ ਲਈ ਤੋਰਿਆ, ਤਾਂ ਬੰਦਾ ਸਿੰਘ ਨੇ ਹਜ਼ਾਰਾਂ ਸਿੰਘਾਂ ਦੀ ਫੌਜ ਤਿਆਰ ਕੀਤੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਸ਼੍ਰੀ ਹਰਮੰਦਰ ਸਾਹਿਬ ਤੇ ਕੀਤੇ ਹਮਲੇ ਦਾ ਬਦਲਾ ਲੈਣ ਲਈ ਪੰਜਾਹ ਹਜ਼ਾਰ ਦੀ ਗਿਣਤੀ ਵਿੱਚ ਸਿੱਖ ਫੌਜਾਂ ਨੇ ਸਰਹੰਦ ਤੇ ਤਿੰਨ ਪਾਸਿਆਂ ਤੋਂ ਹਮਲਾ ਕੀਤਾ। ਸਿੱਖਾਂ ਦੀ ਫੌਜ ਵਿੱਚ ਧਮੋਟ ਪਿੰਡ ਤੋਂ ਜਥੇਦਾਰ ਸੁੱਖਾ ਸਿੰਘ ਤੇ ਮੱਲਾ ਸਿੰਘ ਮੁਰਿੰਡੇ ਵਾਲੇ ਪਾਸੇ ਤੋਂ ਜਥੇ ਦੀ ਅਗਵਾਈ ਕਰ ਰਹੇ ਸਨ। ਅਠਾਰਾਂ ਸੌ ਵੀਹ ਵਿੱਚ ਕੀਤੇ ਗਏ ਹਮਲੇ ਵਿੱਚ ਮੁਗਲਾਂ ਨਾਲ ਜੰਗ ਕਰਦੇ ਕਰਦੇ ਬਾਬਾ ਸੁੱਖਾ ਸਿੰਘ ਜੀ ਸ਼ਹੀਦੀ ਪਾ ਗਏ। ਨਾਭਾ ਦੇ ਮਹਾਰਾਜਾ ਹੀਰਾ ਸਿੰਘ ਨੇ ਸ਼ਹੀਦੀ ਅਸਥਾਨ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਲਈ ਜਗੀਰ ਦੇ ਰੂਪ ਵਿੱਚ ਜ਼ਮੀਨ ਦਿੱਤੀ ਸੀ।
ਜਦੋਂ ਵੀ ਮਨੁੱਖਤਾ ਧਿਆਨ ਧਰ ਕੇ ਇਤਿਹਾਸ ਫੋਲੂਗੀ।
ਅਸੀਂ ਖੜੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਸੁਭਾਇਮਾਨ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ। ਇਹ ਉਹ ਇਤਿਹਾਸਿਕ ਅਸਥਾਨ ਹੈ ਜਿੱਥੇ ਹਜ਼ਾਰਾਂ ਸਿੰਘਾਂ ਦੇ ਸਿਰਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਮੁਗਲ ਹਕੂਮਤ ਨੇ ਆਪਣੀ ਸਰਕਾਰ ਵੇਲੇ ਹੁਕਮ ਜਾਰੀ ਕਰ ਦਿੱਤਾ ਸੀ ਕਿ ਜੋ ਵੀ ਸਿੰਘਾਂ ਦਾ ਸਿਰ ਵੱਢ ਕੇ ਲਿਆਵੇਗਾ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ, ਜਿਸ ਤੋਂ ਬਾਅਦ ਸਿੰਘਾਂ ਜਿੱਥੇ ਵੀ ਕਿਤੇ ਸਿੰਘ ਦਿਸਦੇ ਸਨ, ਉਹਨਾਂ ਦੇ ਸਿੰਘਾਂ ਦੇ ਦੁਸ਼ਮਣ ਸਿਰ ਵੱਢ ਕੇ ਮੁਗਲ ਹਕੂਮਤ ਦੇ ਦਰਬਾਰ ਲੈ ਜਾਂਦੇ ਸਨ।
ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ, ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ।
ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ।
ਮੁਗਲ ਸਰਕਾਰ ਦੇ ਹੁਕਮ ਤੋਂ ਬਾਅਦ ਸਿੰਘਾਂ ਦੇ ਸਿਰ ਵੱਢਣ ਵਾਲੇ ਦੁਸ਼ਮਣਾਂ ਦੀ ਗਿਣਤੀ ਵਿੱਚ ਭਾਰੀ ਵਾਧਾ ਹੋਇਆ। ਜਿੱਥੇ ਵੀ ਕਿਤੇ ਕੋਈ ਸਿੰਘ ਦਿਸਦਾ ਸੀ, ਲੋਕ ਉਸ ਨਾਲ ਮੁਕਾਬਲਾ ਕਰਦੇ ਤੇ ਕਈ ਸਿੰਘ ਲੜਦੇ ਹੋਏ ਸ਼ਹੀਦ ਹੋ ਜਾਂਦੇ। ਫਿਰ ਸਿੰਘਾਂ ਦੇ ਸਿਰਾਂ ਨੂੰ ਮੁਗਲ ਦਰਬਾਰ ਪੇਸ਼ ਕੀਤਾ ਜਾਂਦਾ, ਜਿੱਥੇ ਇੱਕ ਸਿੰਘ ਦੇ ਸਿਰ ਦਾ ਮੁੱਲ ਅੱਸੀ ਰੁਪਏ ਪੈਂਦਾ ਸੀ। ਉਸ ਤੋਂ ਬਾਅਦ ਸਿੰਘਾਂ ਦੇ ਸਿਰਾਂ ਨੂੰ ਦਿੱਲੀ ਲਿਜਾਇਆ ਜਾਂਦਾ। ਚਾਲੀ ਗੱਡਿਆਂ ਵਿੱਚ ਲੱਦ ਕੇ ਜਦੋਂ ਸ਼ਹੀਦ ਸਿੰਘਾਂ ਦੇ ਸਿਰਾਂ ਨੂੰ ਦਿੱਲੀ ਲਿਜਾਇਆ ਜਾ ਰਿਹਾ ਸੀ ਤਾਂ ਸਿੱਖਾਂ ਨੇ ਇਕੱਠੇ ਹੋ ਕੇ ਉਹਨਾਂ ਗੱਡਿਆਂ ਨੂੰ ਘੇਰ ਲਿਆ ਤੇ ਫਿਰ ਸਾਰੇ ਗੱਡਿਆਂ ਵਾਲੇ ਸਿੰਘਾਂ ਦੇ ਸਿਰਾਂ ਨੂੰ ਇੱਥੇ ਲਿਆ ਕੇ ਸੰਸਕਾਰ ਕੀਤਾ ਸੀ। ਤੇ ਇਹ ਉਹੀ ਅਸਥਾਨ ਹੈ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਚਾਲੀ ਗੱਡਿਆਂ ਦੇ ਵਿੱਚ ਲੱਦੇ ਹੋਏ ਸਿੰਘਾਂ ਦੇ ਸਿਰਾਂ ਦਾ ਸੰਸਕਾਰ ਕੀਤਾ ਗਿਆ ਸੀ।
ਤਿਤੈ ਲੇਹੁ ਉਬਾਰ, ਤਿਤੈ ਲੇਹੁ ਉਬਾਰ, ਜਗਤ ਜਲੰਦਾ ਰੱਖ ਲੈ ਆਪਣੀ।
ਮੀਰ ਮਨੂ ਨੇ ਵਾਢੀਆਂ ਲੱਖ ਪਾਈਆਂ, ਅਸੀਂ ਫੇਰ ਵੀ ਖਿੜੇ ਗੁਲਜ਼ਾਰ ਵਾਂਗੂ। ਜ਼ੁਲਮ ਨਾਲ ਟੱਕਰ ਲੈਣ ਵਾਲੀ ਦਲੇਰ ਕੌਮ ਦੇ ਵਾਰਸ ਸਿੰਘਾਂ ਦੇ ਦੁਸ਼ਮਣ ਹਰ ਜ਼ਮਾਨੇ 'ਚ ਆਏ। ਇੱਕ ਸਮਾਂ ਸੀ ਜਦੋਂ ਸਿੰਘਾਂ ਦੇ ਸਿਰਾਂ ਤੇ ਇਨਾਮਾਂ ਦੇ ਐਲਾਨ ਕਰ ਦਿੱਤੇ ਗਏ। ਮੁਗਲਾਂ ਨੇ ਫੁਰਮਾਨ ਜਾਰੀ ਕਰ ਦਿੱਤੇ ਸਨ ਕਿ ਜੋ ਵੀ ਕਿਸੇ ਸਿੱਖ ਦਾ ਸਿਰ ਵੱਢ ਕੇ ਲਿਆਏਗਾ, ਉਸ ਨੂੰ ਭਰੇ ਦਰਬਾਰ ਵਿੱਚ ਸਨਮਾਨਿਤ ਕੀਤਾ ਜਾਏਗਾ। ਜੋ ਵੀ ਜਿੰਨੇ ਵੱਧ ਸਿਰ ਲਿਆਉਂਦਾ ਸੀ, ਉਸ ਨੂੰ ਓਨੇ ਵੱਧ ਪੈਸੇ ਮਿਲਦੇ ਸੀ। ਮੁਗਲਾਂ ਦੀ ਸੋਚ ਸੀ ਕਿ ਇਸ ਤਰ੍ਹਾਂ ਉਹ ਸਿੱਖ ਕੌਮ ਦਾ ਮਲੀਆਮੇਟ ਕਰ ਦੇਣਗੇ, ਪਰ ਸਿੱਖ ਕੌਮ ਕਦੇ ਵੀ ਖਤਮ ਨਾ ਹੋਈ। ਸ਼ਹਿਰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਇੱਕ ਪੁਰਾਤਨ ਇਤਿਹਾਸਿਕ ਇਮਾਰਤ ਮੌਜੂਦ ਹੈ। ਇਸ ਇਮਾਰਤ ਨਾਲ ਸਿੱਖ ਇਤਿਹਾਸ ਦੇ ਕਿਸ ਪਾਤਰ ਦੀ ਗਾਥਾ ਜੁੜੀ ਹੈ, ਆਓ ਜਾਣਦੇ ਹਾਂ ਇਸ ਹਵੇਲੀ ਦਾ ਇਤਿਹਾਸ। ਅਸੀਂ ਪਹੁੰਚ ਗਏ ਹਾਂ ਇਤਿਹਾਸਿਕ ਇਮਾਰਤ, ਜੋ ਕਿ ਇੱਕ ਹਵੇਲੀ ਦੀ ਤਰ੍ਹਾਂ ਦਿਖਦੀ ਹੈ। ਬਿਲਕੁਲ ਹੀ ਇਸ ਹਵੇਲੀ ਦੀ ਖਸਤਾ ਹਾਲਤ ਹੋ ਚੁੱਕੀ ਹੈ। ਇਹ ਹਵੇਲੀ ਦਾ ਨਾਮ ਹੈ ਜਹਾਜ਼ ਹਵੇਲੀ। ਜਹਾਜ਼ ਹਵੇਲੀ ਦੀਵਾਨ ਟੋਡਰਮਲ ਦੀ ਰਿਹਾਇਸ਼ਗਾਹ ਸੀ। ਕਿਸੇ ਵੇਲੇ ਉਹਨਾਂ ਦਾ ਬਹੁਤ ਆਲੀਸ਼ਾਨ ਘਰ ਹੋਇਆ ਕਰਦੀ ਸੀ ਔਰ ਇਹ ਪੁਰਾਤਨ ਸਮੁੰਦਰੀ ਜਹਾਜ਼ ਦੇ ਨਕਸ਼ੇ ਤੇ ਬਣਾਈ ਗਈ ਸੀ ਜਹਾਜ਼ ਹਵੇਲੀ। ਅੱਜ ਜਿਵੇਂ ਤੁਸੀਂ ਦੇਖ ਸਕਦੇ ਹੋ, ਇਸ ਹਵੇਲੀ ਦੀ ਹਾਲਤ ਬਹੁਤ ਹੀ ਖਸਤਾ ਹੋ ਚੁੱਕੀ ਹੈ।
ਇਸ ਨੂੰ ਅਸੀਂ ਤਰਾਸਦੀ ਕਹਿ ਸਕਦੇ ਹਾਂ ਸਿੱਖ ਇਤਿਹਾਸ ਦੀ ਇੱਕ ਅਹਿਮ ਨਿਸ਼ਾਨੀ ਦੀ। ਮਹਾਨ ਸ਼ਰਧਾਲੂ ਦੀਵਾਨ ਟੋਡਰਮਲ ਦੀ ਹਵੇਲੀ ਇੱਕ ਪ੍ਰਤੱਖ ਯਾਦ ਹੈ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਾਕੇ ਦੀ। ਪਰ ਅੱਜ ਹਵੇਲੀ ਦੀ ਹਾਲਤ ਬਹੁਤੀ ਮਾੜੀ ਤੇ ਤਰਸਯੋਗ ਹੈ। ਹਵੇਲੀ ਦੀ ਅੰਦਰੂਨੀ ਬਣਾਵਟ ਦੇਖ ਕੇ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਲਗਭਗ ਸਾਢੇ ਤਿੰਨ ਸੌ ਸਾਲ ਪੁਰਾਣੀ ਹਵੇਲੀ ਆਪਣੇ ਵੇਲਿਆਂ 'ਚ ਕਿੰਨੀ ਖੂਬਸੂਰਤ ਤੇ ਦਿਲ ਖਿੱਚਵੀਂ ਹੋਵੇਗੀ। ਜਾਣਕਾਰੀ ਮੁਤਾਬਿਕ ਇਸ ਹਵੇਲੀ ਦੇ ਵੱਡੇ ਵੱਡੇ ਪਿੱਤਲ ਦੇ ਸ਼ਾਨਦਾਰ ਦਰਵਾਜ਼ੇ ਸਨ, ਜੋ ਕਿ ਲੋਕ ਪੁੱਟ ਕੇ ਘਰਾਂ ਨੂੰ ਲੈ ਗਏ। ਹਵੇਲੀ ਦੀਆਂ ਕੰਧਾਂ ਢਾਹ ਕੇ ਇੱਟਾਂ ਵੀ ਚੋਰੀ ਕਰ ਲਈਆਂ ਗਈਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਹਵੇਲੀ ਨੂੰ ਪ੍ਰੀਜ਼ਰਵ ਕਰਨ ਦੇ ਮਕਸਦ ਨਾਲ ਹਵੇਲੀ ਦੀ ਸਾਂਭ ਸੰਭਾਲ ਦੀ ਕਾਰ ਸੇਵਾ ਜਿਹੜੀ ਉਹ ਵੱਖ-ਵੱਖ ਕਾਰ ਸੇਵਾ ਜਥੇਬੰਦੀਆਂ ਨੂੰ ਸੌਂਪੀ ਸੀ। ਕਈ ਵਾਰ ਸੌਂਪੀ ਗਈ ਸੀ, ਪਰ ਅੱਜ ਤੱਕ ਇਸ ਹਵੇਲੀ ਦੀ ਸਾਂਭ ਸੰਭਾਲ ਨਹੀਂ ਹੋ ਪਾਈ ਹੈ, ਜਿਸ ਤੋਂ ਬਾਅਦ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਵੇਲੀ ਦੀ ਸਾਂਭ ਸੰਭਾਲ ਦਾ ਜ਼ਿੰਮਾ ਆਪਣੇ ਸਿਰ ਲੈ ਲਿਆ ਹੈ ਤੇ ਹੁਣ ਆਸ ਕਰਦੇ ਹਾਂ ਕਿ ਉਸ ਮਹਾਨ ਸਿੱਖ ਸ਼ਰਧਾਲੂ ਦੀ ਜਿਹੜੀ ਇੱਕ ਯਾਦਗਾਰ ਹੈ ਉਸ ਨੂੰ ਪੂਰੀ ਤਰ੍ਹਾਂ ਨਾਲ ਸੰਭਾਲਿਆ ਜਾ ਸਕੇ। ਕਈ ਥਾਵਾਂ ਤੇ ਅਸੀਂ ਵੇਖ ਸਕਦੇ ਹਾਂ ਲੋਹੇ ਦੀਆਂ ਕਿੱਲਾਂ ਤੇ ਸਪੋਰਟ ਲਾ ਕੇ ਹਵੇਲੀ ਦੀਆਂ ਕੰਧਾਂ ਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਇਹ ਕੰਮ ਅੱਧਾ ਅਧੂਰਾ ਵਿਚਾਲੇ ਹੀ ਛੱਡ ਦਿੱਤਾ ਗਿਆ। ਹੁਣ ਜਹਾਜ਼ ਹਵੇਲੀ ਦੀ ਸਾਂਭ ਸੰਭਾਲ ਦਾ ਜ਼ਿੰਮਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ ਤੇ ਆਖਰੀ ਸਾਹਾਂ ਤੇ ਜਹਾਜ਼ ਹਵੇਲੀ ਉਡੀਕ ਕਰ ਰਹੀ ਹੈ ਆਪਣੇ ਅਮਰ ਹੋਣ ਦੀ। ਦੀਵਾਨ ਟੋਡਰਮਲ ਨੇ ਜਦੋਂ ਮੁਗਲ ਹਕੂਮਤ ਦੇ ਕਹੇ ਮੁਤਾਬਿਕ ਜ਼ਮੀਨ ਖਰੀਦ ਕੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ, ਤਾਂ ਮੁਗਲ ਹਕੂਮਤ ਕਿਤੇ ਨਾ ਕਿਤੇ ਦੀਵਾਨ ਟੋਡਰਮਲ ਨਾਲ ਆਪਣੀ ਕਿੜ ਕੱਢਣਾ ਚਾਹੁੰਦੀ ਸੀ, ਜਿਸ ਕਾਰਨ ਉਹਨਾਂ ਨੇ ਦੀਵਾਨ ਟੋਡਰਮਲ ਦੀ ਇਸ ਜਹਾਜ਼ ਹਵੇਲੀ ਨੂੰ ਕਾਫੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਸੀ। ਪਰ ਲਗਭਗ ਸਾਢੇ ਤਿੰਨ ਸੌ ਸਾਲ ਪੁਰਾਣੀ ਇਹ ਹਵੇਲੀ ਅੱਜ ਵੀ ਜ਼ਿੰਦਾ ਹੋਣ ਦੀ ਇੱਛਾ ਰੱਖਦੀ ਹੈ। ਜੇ ਜਲਦੀ ਇਸ ਹਵੇਲੀ ਨੂੰ ਪ੍ਰੀਜ਼ਰਵ ਨਾ ਕੀਤਾ ਗਿਆ ਤਾਂ ਇਤਿਹਾਸ ਦਾ ਇੱਕ ਹੋਰ ਨਾਯਾਬ ਪੰਨਾ ਹਮੇਸ਼ਾ ਲਈ ਬਿਖਰ ਜਾਏਗਾ। ਉੱਡ ਚੱਲੇ ਪਰਿੰਦੇ ਘਰਾਂ ਨੂੰ, ਸਾਡਾ ਵੀ ਹੁਣ ਵੇਲਾ ਹੋਇਆ। ਸਿੱਖ ਇਤਿਹਾਸ ਦੀ ਯਾਤਰਾ ਦੇ ਸਾਡੇ ਸਫ਼ਰ ਵਿੱਚ ਅਸੀਂ ਪਹੁੰਚੇ ਸੀ ਮਾਲਵੇ ਦੀ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ। ਇਸ ਧਰਤੀ ਦਾ ਅਦੁੱਤੀ ਇਤਿਹਾਸ ਪੜ੍ਹਿਆ, ਸੁਣਿਆ, ਯਾਦ ਕੀਤੀ ਉਹ ਲਾਸਾਨੀ ਸ਼ਹਾਦਤ ਜੋ ਦੁਨੀਆ ਤੇ ਸਿਰਫ ਇੱਕੋ ਇੱਕ ਹੈ ਤੇ ਹਮੇਸ਼ਾ ਰਹੇਗੀ। ਮਹਿਸੂਸ ਕੀਤਾ ਉਸ ਵੇਲੇ ਦਾ ਦਰਦ ਤੇ ਮਾਣ ਤੇ ਛੋਟੇ ਲਾਲਾਂ ਦਾ ਸਿਦਕ ਵੀ। ਇਸ ਧਰਤੀ ਤੇ ਜ਼ਰਰੇ ਜ਼ਰਰੇ ਨੂੰ ਕੇਸਰੀ ਪ੍ਰਣਾਮ ਹੈ। ਏਬੀਪੀ ਤੇ ਜਲਦ ਮਿਲਾਂਗੇ ਇੱਕ ਹੋਰ ਸਫ਼ਰ ਤੇ, ਤਦ ਤੱਕ ਲਈ ਆਗਿਆ ਦਿਓ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।